ਸਵਾਗਤ ਹੈ ਜੀ ਤੁਹਾਡਾ ਆਪਣਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਸੋ ਸਭ ਤੋਂ ਪਹਿਲਾਂ ਸੌਰੀ, ਕਿਉਂਕਿ ਬਲੌਗ ਹੋ ਚੁੱਕਿਆ ਬਹੁਤ ਜ਼ਿਆਦਾ ਲੇਟ। ਇਹ ਹੈਗਾ ਸੀ ਜੀ ਲੋਹੜੀ ਦਾ ਪਾਰਟ ਲਾਸਟ ਵਾਲਾ, ਜਿਸ ਦਿਨ ਲੋਹੜੀ ਸੈਲੀਬ੍ਰੇਟ ਕੀਤੀ ਸੀ। ਤੇ ਦੇਖ ਸਕਦੇ ਹੋ ਤੁਸੀਂ, ਗੈਸਟ ਵਗੈਰਾ ਆਏ ਬੈਠੇ ਨੇ ਆਪਣੇ ਸਾਰੇ। ਤੇ ਇੱਧਰ ਦੇਖਦੇ ਹਾਂ ਵਾਲੇ ਰੂਮ ਦੇ ਵਿੱਚ ਕੀ ਚੱਲ ਰਿਹਾ ਜੀ। ਉਹ ਇਹ ਲੋਹੜੀ ਵਾਲੇ ਮੁੰਡੇ ਦੀ ਮੰਮਾ ਨੇ। ਤੇ ਜਦੋਂ ਘਰ ਦੇ ਵਿੱਚ ਫੰਕਸ਼ਨ ਹੁੰਦਾ, ਤੁਹਾਨੂੰ ਪਤਾ ਹੀ ਆ ਨਾ ਵੀ ਘਰ ਦਾ ਬੰਦਾ ਤਾਂ ਬਿਜ਼ੀ ਹੁੰਦਾ ਹੈ, ਘੱਟ ਹੀ ਦੇਖ ਪਾਉਂਦਾ ਕੋਈ ਫੰਕਸ਼ਨ ਵਗੈਰਾ। ਇਹ ਇੱਥੋਂ ਦੀ ਇਹ ਜਗ੍ਹਾ ਹੈ ਨਹੀਂ ਸੀ, ਉਹ ਟੱਪ ਗਈ ਉੱਪਰ ਦੀ। ਇਹ ਫੁੱਲ ਖੁਸ਼ੀ 'ਚ ਫਿਰਦੇ ਨੇ ਵੀ ਅੱਜ ਮੇਰੇ ਮੁੰਡੇ ਦੀ ਲੋਹੜੀ ਆ। ਹੁੰਦਾ ਹੀ ਆ ਵੀ ਹੈ ਨਾ, ਚਾਅ ਤਾਂ ਹੁੰਦਾ ਹੀ ਆ ਸਾਰਿਆਂ ਨੂੰ। ਸੋ ਇੱਧਰ ਡੀਜੇ ਦਾ ਸੈਟਅਪ ਹੋ ਚੁੱਕਿਆ ਸਾਰਾ। ਤੇ ਆਪਾਂ ਦੂਸਰੇ ਘਰ ਵਿੱਚ ਵੀ ਦੇਖਦੇ ਹਾਂ। ਸੋ ਉੱਧਰ ਸਾਹਮਣੇ ਰੋਟੀ ਵਗੈਰਾ ਬਣਦੀ ਆ ਤੇ ਇੱਧਰ ਹਲਵਾਈ ਸੀ ਜੀ। ਤੋ ਅੱਗੇ ਜਾ ਕੇ ਦੇਖਦੇ ਆਂਗੇ ਆਪਾਂ। ਇਹ ਖੜ੍ਹੇ ਨੇ ਮੇਰੇ ਦਿਓਰ ਜੀ, ਨਵੀ ਕ੍ਰਿਕਟ ਪਲੇਅਰ ਨੇ। ਸੋ ਅੰਦਰ ਵੀ ਦੇਖਦੇ ਹਾਂ ਜੀ, ਇੱਧਰ ਹੈਗਾ ਜੈਂਟਸ ਦਾ, ਮਹਿਫਲਾਂ ਸ਼ਹਿਫਲਾਂ ਸਜ ਰਹੀਆਂ ਨੇ ਇੱਧਰ। ਉਹ ਦੇਖੋ ਬੈਠੇ ਨੇ। ਸੋ ਇੱਧਰ ਵੀ ਦੇਖ ਲਈਏ, ਨੋ, ਪਰ ਇੱਧਰ ਕੋਈ ਨਹੀਂ ਹੈਗਾ ਕਿਉਂਕਿ ਸਾਰੇ ਉੱਧਰ ਹੀ ਸੀਗੇ ਲੋਹੜੀ ਵਾਲੇ ਘਰ। ਤੇ ਆ ਦੇਖ ਸਕਦੇ ਹੋ ਇੱਧਰ ਚੱਲੀ ਜਾਂਦਾ ਆਪਣਾ। ਤੇ ਇੱਧਰ ਦੇਖੀਏ, ਇੱਧਰ ਵੀ ਕੰਮ ਪੂਰਾ ਕਹਿੰਦੇ ਟੋਪੋ ਟੋਪ ਹੈ। ਸੋ ਇਹ ਹੈਗਾ ਸੁਬਾਹ ਸੁਬਾਹ, ਦੇਖੋ ਤੁਸੀਂ ਭੂਆ ਭਤੀਜਾ ਖੇਡੀ ਜਾਂਦੇ ਨੇਗੇ। ਇਹ ਮਤਲਬ ਇਹਨਾਂ ਦੀ ਲੋਹੜੀ ਹੈ ਜੀ ਨਿਰਮਾਣ ਸਿੰਘ ਦੀ। ਸੋ ਬਹੁਤ ਬਹੁਤ ਮੁਬਾਰਕਾਂ ਲੋਹੜੀ ਦੀਆਂ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਹੈ ਨਾ। ਸੋ ਦੇਖੋ ਕਿਵੇਂ ਦੇਖਦਾ ਪਿਆ ਹੈਗਾ। ਇੱਧਰ ਦੇਖੋ ਜੀ, ਆਪਾਂ ਸਵੇਰੇ ਸਵੇਰੇ ਲਵਾ ਰਹੇ ਸੀ ਮਹਿੰਦੀ। ਮਹਿੰਦੀ ਕਿਹੜੀ ਲਵਾ ਰਹੇ ਆਪਾਂ? 5 ਮਿੰਟਾਂ ਵਾਲੀ। ਤੇ ਮਤਲਬ ਰਾਤ ਤੋਂ ਕੀਪਾਂ ਘੱਟ ਗਈਆਂ ਸੀ, ਸੋ ਤਾਂ ਕਰਕੇ ਮੈਨੂੰ ਬੜਾ ਚਾਅ ਰਹਿੰਦਾ ਵੀ ਮਹਿੰਦੀ ਦਾ ਜਦੋਂ ਕੋਈ ਨਿੱਕਾ ਜਿਹਾ ਵੀ ਫੰਕਸ਼ਨ ਹੋਵੇ ਚਾਹੀਦੀ, ਮੈਂ ਮਹਿੰਦੀ ਉਦੋਂ ਵੀ ਲਵਾਉਣੀ ਹੁੰਦੀ ਆ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਹੁਣ ਨਾਨਕਿਆਂ ਦਾਦਕਿਆਂ ਵੱਲੋਂ ਜਿਹੜੇ ਕੱਪੜੇ ਵਗੈਰਾ ਆਉਂਦੇ ਹੁੰਦੇ ਨੇ, ਸ਼ਗਨ ਹੁੰਦਾ ਹੈ ਨਾ, ਜਿੱਦਾਂ ਵਿਹਾਰ ਹੁੰਦੇ ਨੇ ਪਿੰਡਾਂ ਦੇ ਵਿੱਚ ਆਪਣੇ, ਉਹ ਦਿਖਾਏ ਜਾ ਰਹੇ ਨੇਗੇ। ਇੱਧਰ ਮੰਮੀ ਐਂਡ ਸਿਸਟਰ ਹੁਣੀ ਬੈਠੇ ਨੇ। ਸੋ ਇਸ ਤੋਂ ਬਾਅਦ ਜੀ ਲੱਗ ਗਿਆ ਸੀ ਪੈਣ ਗਿੱਧਾ। ਭੂਆ ਨੂੰ ਘੱਟ ਨੱਚਣਾ ਆਉਂਦਾ ਹੈਗਾ, ਭੂਆ ਲੱਛਣ ਜੇ ਕਰੀ ਜਾਂਦੇ ਨੇਗੇ, ਕਹਿੰਦੇ ਮੈਨੂੰ ਨੱਚਣਾ ਨਹੀਂ ਆਉਂਦਾ। ਤੇ ਇਹਦੇ ਬਾਅਦ 'ਚ ਮੰਮੀ ਕਹਿੰਦੇ ਆ ਜਾ ਵੀ ਆਪਾਂ ਨੱਚੀਏ। ਫਿਰ ਦੇਖੋ ਇਹ ਨੱਚਣ ਲੱਗ ਜਾਂਦੇ ਨੇਗੇ ਦੋਨੇ। ਇਸ ਤੋਂ ਬਾਅਦ ਜੀ ਵਾਰੀ ਆ ਜਾਂਦੀ ਹੈ ਸਾਡੀ ਤੇ ਮੈਂ ਜੋਤੀ ਨਾਲ ਨੱਚਦੀ ਹਾਂ। ਬਹੁਤ ਜ਼ਿਆਦਾ ਸੋਹਣਾ ਗਿੱਧਾ ਪਾਉਂਦੀ ਹੈ ਜੋਤੀ, ਮੈਨੂੰ ਵੀ ਗਿੱਧੇ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਜੀ। ਇੱਧਰ ਦੇਖ ਸਕਦੇ ਹੋ ਸ਼ਾਮ ਨੂੰ ਹੈਰੀ, ਮਤਲਬ ਮੇਰੇ ਬ੍ਰਦਰ ਨੇ ਪਾਇਆ ਸੀ ਭੰਗੜਾ ਤੇ ਉੱਧਰ ਸਾਰੇ ਦੇਖੀ ਜਾ ਰਹੇ ਸੀਗੇ ਤੇ ਮਤਲਬ ਇਕੱਲਾ ਹੀ ਕਰ ਰਿਹਾ ਸੀਗਾ, ਫੁੱਲ ਲੱਤਾਂ ਮਾਰ ਰਿਹਾ ਸੀ। ਇਸ ਤੋਂ ਬਾਅਦ ਦੇਖੋ ਅਸੀਂ ਕੀਤਾ ਸੀ ਜੀ ਕਪਲ ਡਾਂਸ, ਮੀ ਐਂਡ ਲਾਡੀ ਨੇ। ਤੇ ਘਰ ਵਾਲੇ ਕੱਪੜੇ ਪਾ ਲਏ ਸੀ ਉਦੋਂ ਤੱਕ, ਕਿਉਂਕਿ ਰਾਤ ਹੋ ਗਈ ਸੀ, ਪੈ ਚੁੱਕੇ ਸੀ ਪਹਿਲਾਂ, ਫਿਰ ਫੇਰ ਆ ਗਏ ਕਿਉਂਕਿ ਕਾਫੀ ਹਨੇਰਾ ਹੋ ਚੁੱਕਿਆ ਸੀਗਾ। ਤਾਂ ਕਰਕੇ ਦੁਬਾਰਾ ਅਸੀਂ ਲੱਗੇ ਕਪਲ ਡਾਂਸ ਕਰਨ। ਇਸ ਤੋਂ ਬਾਅਦ ਇਹ ਦੇਖ ਸਕਦੇ ਹੋ ਤੁਸੀਂ ਫੈਮਿਲੀ ਨਾਲ ਨੱਚ ਰਹੀ ਸੀ, ਮਾਂ ਵਾਲਾ ਗੀਤ ਲੱਗ ਰਿਹਾ ਸੀਗਾ ਤੇ ਸਾਰੇ ਅਸੀਂ ਨੱਚੀ ਜਾਂਦੇ ਸੀਗੇ।
ਤੇ ਦੇਖੋ ਤੁਸੀਂ, ਮਾਂ ਤਾਂ ਰੱਬ ਦਾ ਰੂਪ ਹੈ, ਦੂਜਾ ਸ਼ਾਇਦ ਇਹ ਵਾਲਾ ਸੌਂਗ ਲੱਗ ਰਿਹਾ ਸੀ। ਇਸ ਤੋਂ ਬਾਅਦ ਦਿਓਰ ਭਰਜਾਈਆਂ ਦੀ ਵਾਰੀ ਆ ਗਈ। ਦੇਖੋ ਕਿਵੇਂ ਕਰਦਾ ਮੈਨੂੰ, ਇਹ ਤਾਂ ਛੜਾ ਹੀ ਆ ਦੇ ਦੋ ਬਾਈ ਕੁੜੀ ਕਾੜੀ, ਹੱਥ ਜੋੜਦਾ ਵਿਚਾਰਾ, ਮੰਗ ਰਿਹਾ ਸੀਗਾ। ਇਸ ਤੋਂ ਬਾਅਦ ਫੇਰ ਕਹਿੰਦੇ ਬਈ ਆ ਜਾਓ, ਦਿਓਰ ਕਿੱਥੇ ਟਿਕਣ ਦਿੰਦੇ ਨੇ ਹੈ ਨਾ। ਕਹਿੰਦੇ ਭਾਬੀਆਂ ਨਾਲ ਨੱਚਣਾ ਹੀ ਨੱਚਣਾ ਗਾ, ਅਤੇ ਉਹ ਨੱਚ ਹੀ ਰਹੇ ਨੇਗੇ ਵੀ ਨੱਚੀ ਚੱਲੋ ਸਾਡੇ ਨਾਲ। ਕਿਉਂ ਫਿਰ ਸਰੂਰ ਜ਼ਿਆਦਾ ਹੁੰਦਾ ਗਾ ਵੀ ਬੰਦਿਆਂ ਨੂੰ ਹੈ ਨਾ, ਤਾਂ ਕਰਕੇ ਨੱਚੀ ਜਾਂਦੇ ਰਹਿੰਦੇ ਨੇ। ਬੰਟੀ ਵੀਰਾ ਵੀ ਆ ਗਿਆ ਅਤੇ ਉਹਨੂੰ ਦੋਨੇ ਨੱਚਣ ਲੱਗ ਗਏ। So thank you so much and bye bye ਸਾਰਿਆਂ ਨੂੰ।